ਇਹਨਾਂ ਦੇ 5 ਕਰੋੜ ਤੇ ਨਾ ਇਲਾਕਾ ਬੈਠਾ ਮੇਰਾ, ਨਾ ਇਹਨਾਂ ਦਾ ਬੈਠਾ ਆ। ਪਰਮਾਤਮਾ ਮਿਹਰ ਕੇ ਬਰਾਬਰ ਦਾ 5 ਕਰੋੜ ਲਾ ਕੇ ਦੱਸਾਂਗੇ।
ਬਿਲਕੁਲ ਦਓਗੇ?
ਮੈਂ ਜ਼ਬਾਨ ਕਰਦਾ ਯਾਰ, ਹੁਣ ਨਹੀਂ ਲੱਗਣ ਦੇ।
ਇੱਧਰ ਕੋਈ ਪੀਲਾ ਹੈਲੀਕਾਪਟਰ ਨਜ਼ਰ ਆਇਆ?
MLA, ਉਹਨਾਂ ਦੇ ਹਲਕਾ ਇੰਚਾਰਜ ਦੇ ਪਰਿਵਾਰ, ਉਹਨਾਂ ਨੂੰ ਝੂਟੇ ਜ਼ਰੂਰ ਦਿੱਤੇ ਆ ਤੇ 40-40 ਲੱਖ 'ਚ ਝੂਟੇ ਪਏ ਆ। ਤਿੰਨ ਪੈਕਟ ਲੇਹ ਦੇ ਸੁੱਟੇ, 40 ਲੱਖ ਦਾ ਫੇਰਾ ਪੈਂਦਾ ਕਿ ਜਿਹੜੇ 1000 ਫੁੱਟ ਤੋਂ ਤੁਸੀਂ ਆਟਾ ਸੁੱਟਿਆ 5-5 ਕਿਲੋ, 2-2 ਕਿਲੋ, ਉਹ ਬੀਬੀਆਂ ਨੂੰ ਇਹ ਜ਼ਰੂਰ ਰਿਲੀਫ ਮਿਲੀ ਆ ਕਿ ਉਹਨਾਂ ਨੂੰ ਗੁੰਨਣਾ ਨਹੀਂ ਪਿਆ। ਜਦੋਂ ਥੱਲੇ ਆਟਾ ਡਿੱਗਾ, ਆਪਣੇ ਆਪ ਗੁੱਝ ਗਿਆ। ਕੋਈ ਇੱਕ ਬੰਦਾ ਦੱਸ ਦਿਓ ਜਿਹੜਾ ਮੁੱਖ ਮੰਤਰੀ ਹੋਣਾਂ ਦੇ ਨਾਲ ਲਮਕ ਕੇ ਤੇ ਬਚਾ ਲਿਆ ਹੋਵੇ, ਇਹਨਾਂ ਦੇ ਬੰਦਿਆਂ ਨੇ, ਅਫਸਰਾਂ ਨੇ ਬਚਾ ਲਿਆ ਹੋਵੇ। ਝੂਟੇ ਜ਼ਰੂਰ ਲਏ।
ਕਿ ਇੰਨਾ ਵੱਡੀ ਜਿਹੜੀ ਨੈਚੁਰਲ ਕਲੈਮਿਟੀ ਜਿਹੜੀ ਆਈ ਹੈ, ਉਹਦੇ ਵਾਸਤੇ ਸਰਕਾਰ ਸੁੱਤੀ ਪਈ ਰਹੀ ਹੈ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕੋਈ ਤਿਆਰੀ ਨਹੀਂ ਕੀਤੀ।
ਨਾ ਜੀ, ਵੋਟ ਤੇ ਨਹੀਂ ਮਿਲਣੀ ਕਹਿੰਦੇ, ਇਹ ਤੇ ਝਾੜੂ ਵਾਲਾ ਇੰਚਾਰਜ ਕਹੇਗਾ ਤੇ ਵੋਟ ਮਿਲਣੀ ਆ। ਵੀ ਉਹ ਕਹਿੰਦੇ ਉਹਦੇ ਉਹ ਵੋਟ ਆਊ। ਮੈਂ ਆ ਗਿਆ, ਇਹਨਾਂ ਨੂੰ ਕਹਾਂ ਮੈਂ ਵੋਟ 'ਚ ਦੇ ਦੇਣਾ ਵਿੱਚ ਹੀ, ਵੀ ਵੋਟ ਇਹਨਾਂ ਦੇ ਪਿਓ ਦੀ ਆ। ਤੇ ਸਾਰੇ ਲੀਡਰ ਅੱਗੇ ਵਧਣ ਨਾ, ਤੇ ਇਹਨਾਂ ਲੀਡਰਾਂ ਦੀ ਅੱਜ ਤੱਕ 31 ਤਰੀਕ ਆ, ਹੁਣ ਮੇਰੀ ਕਹਿਣ ਤੋਂ ਬਾਅਦ ਭਾਵੇਂ ਕੋਈ ਪੈਰ ਗਿੱਲੇ ਕਰ ਲੇ, ਤੇ ਅਜੇ ਤੇ ਲੋਕਾਂ ਨੇ ਇਹਨਾਂ ਦੇ ਹਾਲਾਤ ਬਹੁਤ ਮਾੜੇ ਕਰਨੇ ਆ।
Bold Punjab TV ਦੇਖ ਰਹੇ ਹੋ ਤੁਸੀਂ। ਇਸ ਵਕਤ ਗੁਰਦਾਸਪੁਰ ਦੇ ਉਹਨਾਂ ਇਲਾਕਿਆਂ ਦੇ ਵਿੱਚ ਖੜੇ ਆ ਜੋ ਹੜ੍ਹ ਤੋਂ ਪ੍ਰਭਾਵਿਤ ਨੇ। ਸਾਡੇ ਨਾਲ ਵਿਧਾਇਕ ਸਾਹਿਬ ਨੇ, ਪਾਹੜਾ ਸਾਹਿਬ ਨੇ, ਉਹਨਾਂ ਤੋਂ ਜਾਣਾਂਗੇ ਕਿ ਇਹ ਮੁਸ਼ਕਲਾਂ, ਇਹ ਅਸੈਸਮੈਂਟ ਕੀ ਸੀ, ਇਹ ਹੜ੍ਹ ਆਏ ਕੀ ਇਹ ਮੈਨਮੇਡ ਸੀ, ਕਿ ਇਹਨਾਂ ਨੂੰ ਪਤਾ ਨਹੀਂ ਲੱਗਿਆ? ਇਸ ਦੇ ਪਿੱਛੇ ਬਹੁਤ ਨਾਕਾਮੀਆਂ ਦੱਸੀਆਂ ਜਾ ਰਹੀਆਂ ਸਰਕਾਰ ਦੀਆਂ। ਅਸੀਂ ਗੱਲਬਾਤ ਕਰਦੇ ਹਾਂ। ਪਾਹੜਾ ਸਾਹਿਬ, ਕੁਲਦੀਪ ਧਾਲੀਵਾਲ ਇਸ ਵਕਤ ਗਰਾਊਂਡ ਦੇ ਵਿੱਚ ਹੈ, ਤਮਾਮ ਲੀਡਰ ਗਰਾਊਂਡ ਦੇ ਵਿੱਚ ਹੈ। ਲੀਡਰਾਂ ਦਾ ਗਰਾਊਂਡ ਦੇ ਵਿੱਚ ਹੋਣਾ ਕਿੰਨਾ ਕੁ ਮਦਦ ਹੁੰਦੀ ਆ ਉਹ, ਕਿਉਂਕਿ ਪ੍ਰਸ਼ਾਸਨ ਤਾਂ ਨਾਲ ਨਹੀਂ ਹੈ ਨਾ?
ਵੇਖੋ, ਜਿਹੜਾ ਮੇਰੀ ਇੱਕ ਗੱਲ ਸੁਣੋ, ਧਾਲੀਵਾਲ ਸਾਹਿਬ ਸਾਬਕਾ ਮੰਤਰੀ ਨੇ, ਠੀਕ ਹੈ, ਔਰ ਸਭ ਤੋਂ ਟੌਪ ਦੇ ਮੰਤਰੀ ਸੀ ਜਿਹੜੇ ਆਂਦੇ ਸੁੱਖ ਵਿਲਾ ਢਾਉਣਾ, ਫਲਾਣੀਆਂ ਪੰਚਾਇਤ ਦੀਆਂ ਜ਼ਮੀਨਾਂ ਕਢਾਉਣੀਆਂ, ਠੀਕ ਆ, ਮਿਨਿਸਟਰੀ ਨਹੀਂ ਰਹੀ, ਉਸ ਉਹਨਾਂ ਦੀ ਪਾਰਟੀ ਦਾ ਫੈਸਲਾ ਆ, ਪਰ ਮੌਜੂਦਾ ਉਹ MLA ਨੇ ਉਸ ਸਰਕਾਰ ਦੇ।
ਇਹ ਸਮਝਾਓ ਜਰਾ, ਜੇ ਲੀਡਰ ਦਾ ਗਰਾਊਂਡ ਦੇ ਵਿੱਚ ਖੜਾ ਹੈ।
ਔਰ ਜੇ ਉਸ MLA ਤੇ ਸਾਬਕਾ ਮੰਤਰੀ ਦੇ ਨਾਲ ਪ੍ਰਸ਼ਾਸਨ ਨਹੀਂ ਹੈਗੀ, ਫਿਰ ਤੁਸੀਂ ਇਹ ਵੇਖ ਸਕਦੇ ਹੋ ਸਰਕਾਰ ਖੜੀ ਕਿੱਥੇ ਆ। ਫਿਰ ਇਹ ਵੇਖ ਸਕਦੇ ਹੋ ਕਿ ਸਰਕਾਰ ਖੜੀ ਕਿੱਥੇ ਆ, ਵੀ ਇੱਕ ਮੌਜੂਦਾ ਸਰਕਾਰ ਦਾ MLA ਇਕੱਲਾ ਤੁਰਿਆ ਫਿਰਦਾ ਝੱਗਾ ਗੰਦਾ ਕਰਕੇ। ਉਹ ਠੀਕ ਆ, ਜੋ ਕਰਨ ਡੇ ਆ ਉਹ ਆਪਣੀ ਜਾਨ ਬਚਾਉਣ ਡੇ ਆ। ਉਹ ਤੁਸੀਂ ਦੇਖਿਆ ਹੋਊਗਾ, ਪਠਾਨ ਮਾਜਰਾ ਜੀ ਨੇ ਕਿਹਾ ਵੀ ਪਿੰਡਾਂ 'ਚ ਲੋਕ ਸਾਨੂੰ ਗਾਲਾਂ ਕੱਢ ਰਹੇ ਆ, ਸਾਨੂੰ ਵੜਨ ਨਹੀਂ ਦੇ ਰਹੇ, ਫਲਾਣਾ ਅਫਸਰ ਸਾਡੀ ਸੁਣਵਾਈ ਨਹੀਂ ਕਰ ਰਿਹਾ। ਇਹ ਤੇ ਉਹ ਗੱਲ ਆ ਵੀ ਉੱਤੇ ਪਏ ਵੀ ਰੋਣ ਡਏ ਆ। ਤੇ ਅਜੇ ਤੇ ਲੋਕਾਂ ਨੇ ਇਹਨਾਂ ਦੇ ਹਾਲਾਤ ਬਹੁਤ ਮਾੜੇ ਕਰਨੇ ਆ।
ਵਿਧਾਇਕ ਦੇ ਤੌਰ ਤੇ, ਵਿਧਾਇਕ ਸਾਹਿਬ ਵੀ ਨੇ, ਵਿਧਾਇਕ ਦੇ ਤੌਰ ਤੇ ਜਿਹੜੇ ਕਹਿੰਦੇ ਸੀ ਕਿ 5 ਕਰੋੜ ਦੇਵਾਂਗੇ, ਫੰਡ ਦੇਵਾਂਗੇ ਵਿਧਾਇਕ ਨੂੰ, ਜਿੱਥੇ ਮਰਜ਼ੀ ਖਰਚੇ, DC ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਪਵੇਗੀ, ਉਹ ਵੀ ਲਟਕਿਆ ਹੀ ਰਹਿ ਗਿਆ ਕੰਮ।
ਦੇਖੋ, ਤੁਹਾਡੇ ਮਾਧਿਅਮ ਨੂੰ ਇਹ ਗੱਲ ਕਹਿਣਾ ਕਿ ਅਮਨ ਅਰੋੜਾ ਜਿਨ੍ਹਾਂ ਦੇ ਪਾਰਟੀ ਦੇ ਪ੍ਰਧਾਨ ਵੀ ਨੇ ਤੇ ਸੀਨੀਅਰ ਵਜ਼ੀਰ ਨੇ, ਤੁਸੀਂ ਵਿਧਾਨ ਸਭਾ ਦੀਆਂ ਪੁਰਾਣੀਆਂ ਪ੍ਰੋਸੀਡਿੰਗਸ ਕਢਾ ਕੇ ਵੇਖੋ ਅਮਨ ਅਰੋੜਾ ਜੀ ਦੀਆਂ, ਸਭ ਤੋਂ ਵੱਧ ਇਹ ਰੌਲਾ ਪਾਉਂਦੇ ਸੀ ਵੀ ਹਲਕੇ ਹੋਏ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਇਹਨਾਂ ਨੂੰ ਮੋਹਰੇ ਲਾਇਆ ਹੋਇਆ। ਉਹ ਸਾਡੀਆਂ ਪਾਰਟੀਆਂ ਜਾਂ ਅਕਾਲੀ ਦਲ ਜਾਂ ਕਾਂਗਰਸ ਨੇ ਤੇ ਇਦਾਂ ਹੀ ਵਰਬਲੀ ਕਰਦੇ ਸੀ ਨਾ, ਇਹਨਾਂ ਨੇ DC ਸਾਹਿਬ ਦੇ ਥਰੂ ਆਰਡਰ ਕੱਢਤੇ ਸਰਕਾਰ ਨੇ, 5 ਕਰੋੜ ਰੁਪਈਆ MLA oblique ਹਲਕਾ ਇੰਚਾਰਜ ਖਰਚੇਗਾ। ਉਹ ਭਰਾਵਾ, 94 95 ਤੁਸੀਂ ਹੋ, ਜੇ 10 20 ਦੂਜੇ MLA ਪੈਸੇ ਵੰਡ ਲੈਣਗੇ ਤੇ ਤੁਹਾਨੂੰ ਇੰਨਾ ਹੀ ਖਤਰਾ ਪੈ ਗਿਆ। ਉੱਤੇ ਪਏ ਰੋਈ ਜਾਂਦੇ ਤੇ ਜਿਹੜਾ ਉੱਤੇ ਪਏ ਰਹੇ ਉਹ ਐਸਾ ਥੱਲੇ ਲੋਕ ਨੱਪਦੇ ਆ, ਮੁੜ ਕੇ ਉੱਠਿਆ ਨਹੀਂ ਜਾਂਦਾ ਹੁੰਦਾ। ਇੰਨੀ ਛੋਟੀ ਤੇ ਤੰਗ ਦਿਲੀ ਸੋਚ ਇਸ ਸਰਕਾਰ ਦੀ ਹੋ ਗਈ ਆ ਵੀ 5 ਕਰੋੜ ਰੁਪਈਆ ਵੀ ਕਹਿੰਦੇ ਹਲਕਾ ਇੰਚਾਰਜ ਵੰਡੇਗਾ, ਫਲਾਣਾ ਵੰਡੇਗਾ। ਸਾਨੂੰ ਵੀ ਲੋਕਾਂ ਜਿਤਾਇਆ ਯਾਰ, ਪਰ ਅਸੀਂ ਇੰਨੇ ਕੁ ਸਖਮ ਜਾਂ ਇਹਨਾਂ ਦੇ 5 ਕਰੋੜ ਤੇ ਨਾ ਇਲਾਕਾ ਬੈਠਾ ਮੇਰਾ, ਨਾ ਇਹਨਾਂ ਦਾ ਬੈਠਾ ਆ। ਪਰਮਾਤਮਾ ਮਿਹਰ ਕੇ ਬਰਾਬਰ ਦਾ 5 ਕਰੋੜ ਲਾ ਕੇ ਦੱਸਾਂਗੇ।
ਬਿਲਕੁਲ ਦਓਗੇ?
ਮੈਂ ਜ਼ਬਾਨ ਕਰਦਾ ਯਾਰ, ਹੁਣ ਨਹੀਂ ਲੱਗਣ ਦੇ। ਹਿਸਾਬ ਕਰ ਲਈ, ਇਹਨਾਂ ਕੋਲ ਮੀਟਰ ਮਰਵਾ ਲਿਓ ਵੀ ਕੀ ਕਰਨ ਡਿਆ ਮੈਂ।
ਕਿੰਨੇ ਪੈਸੇ ਹੁਣ ਤੱਕ ਖਰਚ ਚੱਕੇ?
ਪੈਸੇ ਗੁਰੂ ਮਹਾਰਾਜ ਦੇ ਆ, ਮੇਰਾ ਕੋਈ ਪੈਸਾ ਨਹੀਂ। ਸੱਚੇ ਪਾਤਸ਼ਾਹ ਦੇ ਇੱਕ ਆਵਾਜ਼ ਮਾਰੀਏ, 5 ਛੱਡ 50 ਕਰੋੜ ਇੱਕ ਆਵਾਜ਼ ਤੇ ਆਉਂਦਾ। ਬੰਦੇ ਕਮਾਏ ਆ, ਜੇਬਾਂ ਨਹੀਂ ਕਮਾਈਆਂ।
ਬਿਲਕੁਲ। ਤਾਂ ਇਸ ਵਕਤ ਲੋਕ ਵੀ ਨਾਲ ਨੇ ਤੁਹਾਡੇ। ਤਾਂ ਜਿਸ ਤਰੀਕੇ ਦੇ ਹਾਲਾਤ ਬਣੇ ਨੇ ਇਹਨਾਂ ਇਲਾਕਿਆਂ ਦਾ, ਇੱਕ ਵਾਰੀ ਸਮਝਾਓ ਜ਼ਰਾ, ਦੱਸੋ, ਤੁਹਾਨੂੰ ਲੋਕ ਸੁਣਦੇ ਬਹੁਤ ਹੈ, ਕਿਹੜੇ ਕਿਹੜੇ ਪਿੰਡ ਮਾਰ ਕੀਤੇ, ਕਿਹੜੇ ਕਿਸਾਨ ਨੇ, ਕੀ ਵਰਗ ਹੈ ਜੋ ਨੁਕਸਾਨਿਆ ਗਿਆ?
ਦੀਨਾ ਨਗਰ ਦੀ ਤੇ ਜਿੰਨੀ ਬੈਲਟ ਆ ਨਾ, ਉਹ ਸਭ ਤੋਂ ਵੱਧ ਮੈਡਮ ਅਰੁਣਾ ਚੌਧਰੀ ਇਹਨਾਂ ਦੇ ਹਿੱਟ ਹੋਏ ਆ। ਸਾਰੇ ਪਿੰਡ ਬਹੁਤ ਜ਼ਿਆਦਾ ਅਫੈਕਟਡ ਨੇ। ਅੱਜ ਵੀ ਇੱਥੇ ਬੜੀ ਸੰਗਤ ਗਈ ਆ। ਮੇਰੇ ਇਲਾਕੇ ਦੇ ਜਿਹੜੇ ਪਿੰਡ ਨੇ ਉਹ ਵੀ ਕਾਫੀ ਹਿੱਟ ਹੋਏ ਆ, ਪਰ ਇਹ ਜੇ ਮਤਲਬ 100% ਹਿੱਟ ਹੋਏ ਆ ਤੇ ਮੈਂ 60% ਹਿੱਟ ਹੋਇਆ, ਤੇ ਇਸ ਤੋਂ ਅੱਗੇ ਡੇਰਾ ਬਾਬਾ ਨਾਨਕ ਤੇ ਰਮਦਾਸ ਬਹੁਤ ਹਿੱਟ ਆਇਆ। ਪਰ ਇਹਨਾਂ ਦੇ ਵਾਸਤੇ ਜੋ ਯਾਰ ਬੈਸਟ ਕਰ ਸਕਦੇ ਆ ਨਾ, ਸਾਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ ਆ।
ਇਹ ਬੰਨ ਹੁਣ ਬੰਨਦੇ ਪਏ ਹੋ ਜੀ ਇੱਧਰ ਅੱਗੇ?
ਮੈਂ ਗਿਆ ਉਧਰ ਵੇ, ਉਹ ਬਾਬਾ ਸ਼੍ਰੀ ਚੰਦ ਬੰਨ ਰਹੇ ਆ।
ਇਹ ਜੇਕਰ ਇਹ ਟੁੱਟਦਾ, ਜੇਕਰ ਇਹ ਟੁੱਟਦਾ ਫਿਰ ਕੀ ਨੁਕਸਾਨ ਅੱਗੇ ਪਿੰਡਾਂ ਦਾ?
ਮੈਂ ਨਹੀਂ ਬੰਨ ਰਿਹਾ, ਬਾਬਾ ਸ਼੍ਰੀ ਚੰਦ ਜੀ ਬੰਨ ਰਹੇ ਆ। ਹਾਂ, ਅੱਗੇ ਹੋਇਆ ਆ, ਸਾਰੇ ਇਲਾਕੇ ਡੇਰੇ ਤੱਕ ਪਾਣੀ ਗਿਆ।
ਕਿੰਨੇ ਕਿੰਨੇ? ਅੱਛਾ, ਗਿਆ
ਹਾਂ, ਹੋਰ ਵੀ ਥਾਵਾਂ ਤੋਂ ਟੁੱਟੇ ਆ, ਬਟ ਇਹ ਮੇਜਰ ਸੀਗਾ ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਆ।
ਜੀ।
ਪਿੱਛੇ ਵੀ ਹੈਗੇ ਸੀਗੇ ਛੋਟੇ, ਉਹ ਵੀ ਬੰਨਿਆ ਆ, ਇਹ ਵੀ ਬੰਨ ਰਹੇ ਆ, ਔਰ ਜਿੱਥੇ ਜਿੱਥੇ ਕੋਈ ਆਵਾਜ਼ ਮਾਰੇਗਾ ਬੰਨਾਂਗੇ ਯਾਰ।
ਇੱਧਰ ਕੋਈ ਪੀਲਾ ਹੈਲੀਕਾਪਟਰ ਨਜ਼ਰ ਆਇਆ?
ਹਾਂ, ਆਇਆ ਸੀਗਾ ਉਹ। ਮੈਂ ਮੁੱਖ ਮੰਤਰੀ ਸਾਹਿਬ ਦਾ ਇੱਕ ਤੇ ਉਹ ਧੰਨਵਾਦ ਕਰਦਾ ਕਿ ਤੁਸੀਂ ਆਪ ਦੇ ਜਿੰਨੇ ਹਲਕਾ ਇੰਚਾਰਜ, MLA, ਉਹਨਾਂ ਦੇ ਹਲਕਾ ਇੰਚਾਰਜ ਦੇ ਪਰਿਵਾਰ, ਉਹਨਾਂ ਨੂੰ ਝੂਟੇ ਜ਼ਰੂਰ ਦਿੱਤੇ ਆ ਤੇ 40-40 ਲੱਖ 'ਚ ਝੂਟੇ ਪਏ ਆ। ਦੂਜਾ ਉਹਨਾਂ ਦਾ ਸਭ ਤੋਂ ਵੱਡਾ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਇਹ ਕਰਨਾ ਕਿ ਜਿਹੜੇ 1000 ਫੁੱਟ ਤੋਂ ਤੁਸੀਂ ਆਟਾ ਸੁੱਟਿਆ 5-5 ਕਿਲੋ, 2-2 ਕਿਲੋ, ਉਹ ਬੀਬੀਆਂ ਨੂੰ ਇਹ ਜ਼ਰੂਰ ਰਿਲੀਫ ਮਿਲੀ ਆ ਕਿ ਉਹਨਾਂ ਨੂੰ ਗੁੰਨਣਾ ਨਹੀਂ ਪਿਆ। ਜਦੋਂ ਥੱਲੇ ਆਟਾ ਡਿੱਗਾ, ਆਪਣੇ ਆਪ ਗੁੱਝ ਗਿਆ। ਤੇ ਉਹ ਜ਼ਰੂਰ ਇਹਨਾਂ ਦਾ ਧੰਨਵਾਦ ਆ ਵੀ ਆਟਾ ਉਸ ਵੇਲੇ ਗੁੱਝ ਕੇ ਤੇ ਬੀਬੀਆਂ ਨੇ ਡੰਗਰਾਂ ਨੂੰ ਪਾਤਾ। ਕਿਆ ਕਮਾਲ ਆ ਯਾਰ, 3 ਪੈਕਟ ਲੇਹ ਦੇ ਸੁੱਟੇ, 40 ਲੱਖ ਦਾ ਫੇਰਾ ਪੈਂਦਾ। ਔਰ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਹੈਲੀਕਾਪਟਰ ਛੱਡ ਗਿਆ ਆ ਤੇ ਇਹ ਹੈਲੀਕਾਪਟਰ ਜਿਹੜਾ ਆ ਇਹ ਰੈਸਕਿਊ ਕਰੇਗਾ। ਕਿਹੜਾ ਇੱਥੇ ਜਿਹੜਾ ਬੰਦਾ ਜਿਹਨੂੰ ਨਹੀਂ ਪਤਾ ਕਿ ਮੁੱਖ ਮੰਤਰੀ ਦਾ ਜਿਹੜਾ ਹੈਲੀਕਾਪਟਰ ਰੈਸਕਿਊ ਹੈਲੀਕਾਪਟਰ ਨਹੀਂ ਆ, ਉਹ ਆਰਮੀ ਦੇ ਹੈਲੀਕਾਪਟਰ ਨੇ ਜਿਹੜੇ ਹਵਾ 'ਚ ਸਟਿਲ ਹੁੰਦੇ ਨੇ ਤੇ ਥੱਲੇ ਆ ਕੇ ਪੌੜੀ ਤੋਂ ਵੀ ਥੱਲੇ ਉਤਰ ਜਾਂਦੇ ਆ, ਕਿਸੇ ਨੂੰ ਰੈਸਕਿਊ ਵੀ ਕਰਦੇ ਆ। ਕੋਈ ਇੱਕ ਬੰਦਾ ਦੱਸ ਦਿਓ ਜਿਹੜਾ ਮੁੱਖ ਮੰਤਰੀ ਹੋਣਾ ਨੇ ਨਾਲ ਲਮਕ ਕੇ ਤੇ ਬਚਾ ਲਿਆ ਹੋਵੇ, ਇਹਨਾਂ ਦੇ ਬੰਦਿਆਂ ਨੇ, ਅਫਸਰਾਂ ਨੇ ਬਚਾ ਲਿਆ ਹੋਵੇ। ਝੂਟੇ ਜ਼ਰੂਰ ਲਏ ਆ।
ਹੈਂ, ਰੱਬ ਇਹਨਾਂ ਨੂੰ ਝੂਟੇ ਦਿੱਤੇ ਆ, ਸੈਲਫੀਆਂ ਪਾਈਆਂ।
ਪਾਹੜਾ ਸਾਹਿਬ ਲੱਗੇ ਹੋਏ ਨੇ, ਨਹੀਂ ਤਾਂ ਕਈ ਵਾਰੀ ਕਹਿ ਦਿੰਦੇ ਹੁੰਦੇ ਕਿ ਨਹੀਂ ਲੱਗੇ।
ਬਿਲਕੁਲ ਜੀ, ਲੱਗੇ ਹੋਏ ਆ, ਰਾਤ ਦੇ ਲੱਗੇ ਹੋਏ ਆ। ਦੇਖ ਲਓ ਕੀ ਹਾਲਾਤ ਆ। ਰਾਤ 2:30 ਵਜੇ ਦੇ ਲੱਗੇ ਆ। ਪਹਿਲਾਂ ਇੱਕ ਬੰਨ ਕੰਪਲੀਟ ਕਰਕੇ ਹਟੇ ਆ, ਹੁਣ ਅੱਜ ਰਾਤ ਤੱਕ ਇਹ ਕਰਾਂਗੇ। ਆ ਥੋੜਾ ਟ੍ਰੈਫਿਕ ਕਰਕੇ ਦਿੱਕਤ ਆ, ਕੋਸ਼ਿਸ਼ ਕਰਾਂਗੇ ਕਿ ਰਾਤ ਵੀ ਕੰਮ ਚੱਲਦਾ ਰਹੇ ਤੇ।
ਨਹੀਂ, ਮੈਡਮ ਅਰੁਣਾ ਚੌਧਰੀ ਦੇ ਬਾਊ ਜੀ ਇੱਥੇ ਸਵੇਰ ਦੇ ਬੈਠੇ ਆ।
ਮੈਡਮ, ਸਾਥ ਕਿੰਨਾ ਤੁਹਾਨੂੰ ਕਿਸ ਤਰੀਕੇ ਦੇ ਨਾਲ, ਕਿਸ ਤਰੀਕੇ ਦੀਆਂ ਮੁਸ਼ਕਲਾਂ ਆਈਆਂ ਸਰਕਾਰ ਦੀ? ਹਾਲਾਂਕਿ ਤੁਸੀਂ ਵਿਧਾਇਕ ਹੋ, ਤੁਹਾਡੇ ਇੱਕ ਫੋਨ ਤੇ ਬਹੁਤ ਕੰਮ ਹੋ ਸਕਦੇ, ਡੀਸੀ ਸਾਹਿਬ ਆ ਸਕਦੇ ਆ, ਪਰ ਕਿਸ ਤਰੀਕੇ ਦਾ ਲੱਗਿਆ?
ਬਹੁਤ ਮੁਸ਼ਕਿਲਾਂ ਨੇ, ਕੋਈ ਇੱਕ ਮੁਸ਼ਕਿਲ ਨਹੀਂ ਹੈ। ਮੇਰੇ ਆਫੀਸ਼ੀਅਲੀ ਜਿਹੜੀ ਫਿਗਰ ਮੈਨੂੰ ਮਿਲੀ ਹੈ, ਮੇਰੇ 85 ਪਿੰਡ ਜਿਹੜੇ ਨੇ ਨਾ ਉਹ ਅਫੈਕਟ ਹੋਏ ਹੈ। ਲੇਕਿਨ ਮੈਂ ਪਿੰਡ ਪਿੰਡ 'ਚ ਜਾ ਕੇ ਪਤਾ ਕਰ ਰਹੀ ਹਾਂ ਕਿ ਸ਼ਾਇਦ ਕੋਈ ਪਿੰਡ ਜਿਹੜਾ ਹੈ ਉਹ ਰਹਿ ਨਾ ਜਾਏ। ਮੈਨੂੰ ਲੱਗਦਾ ਕਿ 85 ਤੋਂ ਜ਼ਿਆਦਾ ਹੀ ਹੋਣਗੇ। ਲੇਕਿਨ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਕੋਈ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਵਿਧਾ ਨਹੀਂ, ਕੋਈ ਮਦਦ ਨਹੀਂ ਮਿਲੀ।
ਕੋਈ ਮਦਦ ਨਹੀਂ ਅੱਜ ਜੀ।
ਅੱਜ ਦੇਖ ਲਓ ਤੁਸੀਂ, ਇਹ ਕੰਮ ਜਿਹੜਾ ਕਰਨ ਵਾਲਾ ਸੀ ਕਿ ਧਾਰਮਿਕ ਕੰਮ ਹੈ, ਇਹਦੇ 'ਚ ਕੋਈ ਰਾਜਨੀਤੀ ਨਹੀਂ ਹੈ, ਇਹਦੇ ਵਾਸਤੇ ਵੀ ਸਾਨੂੰ ਕੋਈ ਵੀ ਸਹਾਇਤਾ ਪ੍ਰਸ਼ਾਸਨ ਵੱਲੋਂ ਨਹੀਂ ਮਿਲੀ।
ਹਾਂ, ਹੂੰ
ਇਹ ਆਪਣੇ ਲੈਵਲ ਤੇ ਅਸੀਂ ਸੰਗਤ ਜਿਹੜੀ ਹੈ, ਸੰਗਤ ਬਣ ਕੇ ਅਸੀਂ ਸਾਰਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਹਰ ਪਾਰਟੀ ਦੇ ਲੋਕ ਇੱਥੇ ਸੰਗਤ ਬਣ ਕੇ ਇਸ ਕੰਮ 'ਚ ਆਪਣਾ ਸਹਿਯੋਗ ਜਿਹੜਾ ਹੈ, ਯੋਗਦਾਨ ਜਿੰਨਾ ਪਾ ਸਕਦੇ ਨਾ ਪਾਓ। ਲੇਕਿਨ ਬੜੀ ਅਫਸੋਸ ਨਾਲ ਕਹਿਣੀ ਪੈਂਦੀ, ਔਰ ਗੱਲਾਂ ਕਰਾਂਗੇ, ਸਾਡਾ ਫਰਜ਼ ਬਣਦਾ, ਅਸੀਂ ਆਪੋਜੀਸ਼ਨ 'ਚ ਹਾਂ, ਅਸੀਂ ਗੱਲਾਂ ਕਰਾਂਗੇ, ਸਵਾਲ ਵੀ ਪੁੱਛਾਂਗੇ ਕਿ ਇੰਨਾ ਵੱਡੀ ਜਿਹੜੀ ਨੈਚੁਰਲ ਕਲੈਮਿਟੀ ਜਿਹੜੀ ਆਈ ਹੈ, ਉਹਦੇ ਵਾਸਤੇ ਸਰਕਾਰ ਸੁੱਤੀ ਪਈ ਰਹੀ ਹੈ।
ਹੂੰ
ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕੋਈ ਤਿਆਰੀ ਨਹੀਂ ਕੀਤੀ, ਤਾਂ ਹੀ ਇੰਨਾ ਵੱਡਾ ਨੁਕਸਾਨ ਹੋਇਆ।
ਹੂੰ
ਸੋ ਇਹ ਅੱਜ ਦੇ ਦਿਹਾੜੇ ਸਾਨੂੰ, ਮੈਂ ਇਹ ਕਹਾਂਗੀ ਫੇਰ ਵੀ ਕਿ ਅਸੀਂ ਸਾਰਿਆਂ ਨੂੰ ਮਿਲ ਜੁਲ ਕੇ ਇਸ ਆਪਦਾ ਚੋਂ ਲੋਕਾਂ ਦਾ ਸਾਥ ਦੇਣਾ ਚਾਹੀਦਾ ਔਰ ਸਮੇਂ ਆਉਣ ਤੇ ਗੱਲਾਂ ਵੀ ਕਰਾਂਗੇ, ਪੈਕੇਜ ਵੀ ਮੰਗਾਂਗੇ ਔਰ ਜੋ ਵੀ ਸਾਡੇ ਕੋਲ ਹੋ ਚੁੱਕਿਆ ਵੀ ਲੋਕਾਂ ਨਾਲ ਖੜੇ ਆ ਤੇ ਉਹਨਾਂ ਦੇ ਵਾਸਤੇ ਅਸੀਂ ਕੁਝ ਵੀ ਕਰਨ ਨੂੰ ਤਿਆਰ।
ਪਾਹੜਾ ਸਾਹਿਬ, ਬੋਟ ਕਿੰਨੀਆਂ ਪਹੁੰਚੀਆਂ ਇੱਥੇ? ਇਹ ਸਮਝਾਓ ਕਿ ਇੱਥੇ ਬੋਟ ਕਿੰਨੀ ਲੋੜ ਸੀ ਔਰ ਕਿੰਨੀਆਂ ਪਹੁੰਚੀਆਂ?
ਦੇਖੋ, ਇੰਨੀ ਤੰਗ ਦਿਲੀ ਦੀ ਸੋਚ ਆ ਨਾ, ਫਿਰ ਗੱਲ ਮੈਂ ਕਰਨਾ ਨਹੀਂ ਚਾਹੁੰਦਾ, ਸਮਾਂ ਨਹੀਂ ਆ ਉਹ ਗੱਲ ਕਰਨ ਦਾ। ਮੈਂ ਉਧਰ ਹਰਦੋਸ਼ਨੀ ਲੋਣਾ ਸਿੰਘੋਵਾਲ ਦੇ ਲਾਗੇ, ਇੱਕ ਸਭ ਤੋਂ ਵੱਡਾ ਸਿੰਘੋਵਾਲ ਲਾਗੇ ਪਾੜ ਪਿਆ ਸੀਗਾ, ਜਿਹੜੀ ਸ਼ਾਇਦ ਤੁਸੀਂ ਵੀਡੀਓ ਵੀ ਦੇਖਿਓ, ਮੈਂ ਰੱਸਾ ਫੜ ਕੇ ਕ੍ਰਾਸ ਕੀਤਾ। ਉੱਥੇ ਉਸ ਤੋਂ ਪਿੱਛੇ ਸਰਾਵਾਂ ਲਾਗੇ ਬੋਟ ਸੀਗੀ। ਉੱਥੋਂ ਮੈਂ ਕਿਹਾ ਕਿ ਸਾਡੀ ਅਸੀਂ ਆਪ ਦੀ ਪਰਸਨਲ ਕਿਸੇ ਨੂੰ ਰਿਕੁਐਸਟ ਕਰਕੇ ਸੰਸਥਾ ਨੂੰ ਬੋਟ ਲਈ ਸੀਗੀ। ਬਾਬਾ ਫਤਿਹ ਸਿੰਘ ਸੰਸਥਾ ਸੀਗੀ, ਉਹਨਾਂ ਦੇ ਜਗਰੂਪ ਸਿੰਘ ਹੋਣਾ, ਉਹ ਲੈ ਕੇ ਆਏ ਸੀ। ਮੈਂ ਉਹਦੇ ਨਾਲ ਕਾਫੀ ਰੈਸਕਿਊ ਕੀਤੇ, ਬੱਚਾ ਵੀ ਰੈਸਕਿਊ ਕੀਤਾ, ਉਹ ਵੀ ਆਮ ਆਦਮੀ ਪਾਰਟੀ ਦੇ ਸਰਪੰਚਣੀ ਸੀਗੀ ਤੇ ਉਹਨਾਂ ਦੀ ਉਹ ਸ਼ਾਇਦ ਨੂੰਹ ਸੀ, ਉਹਨਾਂ ਦਾ ਪੁੱਤਰਾ ਹੋਇਆ ਸੀਗਾ, ਉਹ ਰੈਸਕਿਊ ਕੀਤਾ। ਪਰ ਇੱਕ ਕੈਂਸਰ ਪੇਸ਼ੈਂਟ ਸੀਗਾ, ਮੈਂ ਉਹ ਬੜਾ ਵਾਰੀ ਕਿਹਾ ਕਿ ਮੈਨੂੰ ਮੇਰੀ ਬੋਟ ਚਲੀ ਗਈ ਆ, ਉਹ ਡੇਰੇ ਵਾਲੇ ਜ਼ਿਆਦਾ ਲੋੜ, ਮੈਂ ਭੇਜਤੀ ਵੀ ਹੁਣ ਇੱਥੇ ਲੋੜ ਨਹੀਂ ਆ। ਉੱਥੇ ਗਏ ਆ, ਨਾ ਜੀ ਵੋਟ ਤੇ ਨਹੀਂ ਮਿਲਣੀ, ਕਹਿੰਦੇ ਇਹ ਤੇ ਝਾੜੂ ਵਾਲਾ ਇੰਚਾਰਜ ਕਹੇਗਾ ਤੇ ਵੋਟ ਮਿਲਣੀ ਆ। ਪ੍ਰਸ਼ਾਸਨ ਦੇ SHO, deputy ਤਹਿਸੀਲਦਾਰ ਖੜੇ ਸੀ ਉੱਥੇ। ਮੈਨੂੰ ਬ੍ਰਦਰ ਦਾ ਫੋਨ ਆਇਆ ਵੀ ਉਹ ਕਹਿੰਦੇ ਉਹਦੇ ਉਹ ਵੋਟ ਆਊ। ਮੈਂ ਆ ਗਿਆ, ਇਹਨਾਂ ਨੂੰ ਕਹਾਂ ਮੈਂ ਵੋਟ 'ਚ ਦੇ ਦੇਣਾ ਵਿੱਚ ਹੀ, ਵੀ ਵੋਟ ਇਹਨਾਂ ਦੇ ਪਿਓ ਦੀ ਆ, ਵੀ ਜੇ ਤੁਸੀਂ ਲੋਕਾਂ ਨੂੰ ਮੈਂ ਕਹਿਣਾ ਆਪ ਉਹਨੂੰ ਵੀ ਭਾਲੋ ਵਿੱਚ ਤੇ ਉਹਨੂੰ ਤਾਂ ਰੈਸਕਿਊ ਕਰੋ। ਉਹ ਬੰਦੇ ਦੇ ਉਹ ਕੀ ਕਹਿੰਦੇ ਉਹਨੂੰ, ਕੀਮੋ ਹੋ ਰਹੇ ਸੀਗੇ। 2 ਦਿਨ ਕੀਮੋ, ਹਰ 2 ਦਿਨ ਬਾਅਦ ਹੁੰਦੀ ਸੀ, ਉਹ 3 ਦਿਨ ਹੋ ਗਏ। ਉਹਨਾਂ ਦੇ ਕੰਟੀਨਿਊਸਲੀ ਮੈਨੂੰ 8 ਫੋਨ ਆਏ ਵੀ ਛੇਤੀ ਸਾਨੂੰ ਕਹੋ ਅੰਮ੍ਰਿਤਸਰ ਜਾਣਾ ਲੈ ਕੇ। ਫਿਰ ਉਹ ਆਰਮੀ ਵਾਲੇ ਕਰਨਲ ਸਾਹਿਬ, ਕੈਪਟਨ ਸਾਹਿਬ ਉੱਥੇ ਸਾਰੇ ਉਹਨਾਂ ਨੂੰ ਰਿਕੁਐਸਟ ਕੀਤੀ ਬ੍ਰਦਰ ਨੇ, ਉਹ ਫਿਰ ਪਏ ਗਾੜੀਆਂ, ਕਹਿੰਦੇ ਇਸਮੇਂ ਕਿਆ ਰਾਜਨੀਤੀ ਕਰੇਂਗੇ, ਲੈ ਕੇ ਆਏਂਗੇ ਨਾ ਹਮ। ਫਿਰ ਸਾਨੂੰ ਬੋਟ ਮਿਲੀ, ਫਿਰ ਅਸੀਂ ਉਹਨੂੰ ਜਾ ਕੇ ਰੈਸਕਿਊ ਕੀਤਾ ਘਰ ਦੋਸ਼ਨੀ ਤੋਂ ਤੇ ਫਿਰ ਉਹਨਾਂ ਨੂੰ ਪਹੁੰਚਾਇਆ ਅੰਮ੍ਰਿਤਸਰ। ਇਹ ਤੰਗ ਦਿਲੀ ਦੀ ਸੋਚੀ ਦੀ ਗੱਲ ਆ। ਸੱਚੇ ਪਾਤਸ਼ਾਹ ਮਿਹਰ ਕਰੇ। ਪਹਿਲੀ ਗੱਲ ਤੇ ਆ ਕਿ ਗਾਂਹ ਕਿਤੇ ਫਲੱਡ ਨਾ ਆਉਣ ਪ੍ਰਮਾਤਮਾ, ਪਰ ਇਹ ਅਸੀਂ ਇੰਨੇ ਕੁ ਸਕਸ਼ਮ ਆ, ਰੱਬ ਦੇ ਉੱਤੇ ਭਰੋਸਾ ਕਰਨ ਵਾਲੇ ਬੰਦੇ ਆ। ਸਾਰਾ ਪ੍ਰਬੰਧ, ਜਿੰਨੀ ਸੰਗਤ ਆ, ਇੱਕ ਬੰਦਾ ਇਮਾਨਦਾਰੀ ਨਾਲ ਅੱਗੇ ਲੱਗ ਜੇ, ਸੰਗਤ ਅਗਾੜੀ ਕੋਈ ਸਰਕਾਰ ਨਹੀਂ ਤੇ ਕੋਈ ਲੀਡਰ ਨਹੀਂ। ਇਹ ਗੱਲ ਮੇਰੀ ਲਿਖ ਲਓ।
ਲੋਕ ਪਿੰਡ ਪੱਧਰ ਤੇ ਇਹ ਫੈਸਲਾ ਕਰਨ ਲੱਗ ਪਏ ਨੇ ਕਿ ਅਸੀਂ ਆਪ
ਆ ਫੈਸਲਾ ਆ ਜਿਹੜਾ ਬੰਨ ਬੰਨ ਰਹੇ ਆ ਨਾ, ਸੁਣ ਲਓ ਮੇਰੀ ਗੱਲ, ਆ ਜਿਹੜਾ ਬੰਨ ਬੰਨ ਰਹੇ ਆ ਨਾ, ਜੇ ਫੈਸਲਾ ਸਰਕਾਰ ਸਾਲ ਵੀ ਲੈ ਜੇ ਤੇ ਮੇਰਾ ਨਾਮ ਵਟਾ ਦਿਓ। ਪਹਿਲਾਂ ਇਹਦੇ ਐਸਟੀਮੇਟ ਲੱਗਣੇ, ਫਿਰ ਇਹਨਾਂ ਅਪਰੂਵਲਾਂ ਆਉਣੀਆਂ, ਫਿਰ ਇਹਨਾਂ ਦੇ ਟੈਂਡਰ ਲੱਗਣੇ, ਯਾਰ ਉਦੋਂ ਨੂੰ ਬੰਦਾ ਰੁੜ ਜੇ ਤੇ ਤੁਸੀਂ ਇਹਦਾ ਉਹ ਇਹਦੇ ਐਮਰਜੈਂਸੀ 'ਚ ਤੁਹਾਨੂੰ ਰਾਤੋਂ ਰਾਤ ਕਰਨਾ। ਜੇ ਓਵਰਨਾਈਟ ਮੈਂ ਆਪਣੇ ਪਲਾਟ ਪਟਾ ਸਕਣਾ ਹੈ ਤੇ ਅੱਜ ਕੀ ਗੱਲ ਆ ਇਹਨਾਂ ਲੋਕਾਂ ਨੂੰ ਜਿਹੜੇ ਲੀਡਰਾਂ ਦੇ ਜੀ ਅਸੀਂ ਕੂੜੇ ਲਈ ਜਗ੍ਹਾ ਦਾਂਗੇ, ਕੋਈ ਕਹਿੰਦਾ ਮੈਂ ਇੱਥੇ ਕੂੜਾ ਨਹੀਂ ਸੁੱਟਣ ਦੇਣਾ ਸ਼ਹਿਰ ਦਾ, ਕੋਈ ਕਹਿੰਦਾ ਮੈਂ ਆਹ ਨਹੀਂ। ਅੱਜ ਪਟਾਓ ਯਾਰ ਜਿੱਥੇ ਜਿੱਥੇ।
ਤੁਸੀਂ ਆਪਣੇ ਪਲਾਟ ਪਟਾ ਕੇ ਮਿੱਟੀ
ਮੈਂ ਆਪਣੇ ਉਹ ਔਜਲਾ ਬਾਈਪਾਸ ਹਾਈਵੇ ਦੇ ਨਾਲ 10 ਕਨਾਲ ਉੱਥੋਂ ਪਟਾ ਰਿਹਾ ਇਸ ਵਕਤ, ਤੇ ਸਾਰੇ ਲੀਡਰ ਅੱਗੇ ਵਧਣ ਨਾ। ਤੇ ਇਹਨਾਂ ਲੀਡਰਾਂ ਦੀ ਅੱਜ ਤੱਕ 31 ਤਰੀਕ ਆ, ਹੁਣ ਮੇਰੇ ਕਹਿਣ ਤੋਂ ਬਾਅਦ ਭਾਵੇਂ ਕੋਈ ਪੈਰ ਗਿੱਲੇ ਕਰ ਲੇ, ਸਾਰੇ ਕੁੜਤੇ ਪਜਾਮੇ ਪਾ ਕੇ ਬੇੜੀਆਂ 'ਚ, ਟਰੈਕਟਰ ਦੇ ਮਰਗਾਟਾਂ ਤੇ ਆ ਦੀਨਾ ਨਗਰੋਂ ਸਾਰੇ ਬੰਦੇ ਉੱਦਾਂ ਫਿਰਦੇ ਆ। ਇੱਕ ਇੱਕ ਘੰਟਾ, ਉਹ ਵੀ 3 ਦਿਨ ਬਾਅਦ ਨਿਕਲੇ।
ਆ ਬੰਨਣ ਦੀ ਤਿਆਰੀ ਹੈ, ਬੰਨ੍ਹ ਦਿੱਤਾ, ਅੱਧਾ ਰਹਿ ਗਿਆ, ਉਹ ਦਿਖਾ ਦਿਓ। ਇੱਧਰ ਹਾਲਾਤ ਇੰਨੇ ਮਾੜੇ ਹੋ ਗਏ ਸੀ, ਸਰਕਾਰ ਦਾ, ਇਹਨਾਂ ਲੋਕਾਂ ਦਾ ਕਹਿਣਾ ਸਰਕਾਰ ਤਾਂ 6 ਮਹੀਨੇ ਤੱਕ ਇਹ ਬੰਨ ਨਹੀਂ ਪੂਰ ਸਕਦੀ ਸੀ, ਪਰ ਪਾਹੜਾ ਸਾਹਿਬ ਨੇ ਕਹਿੰਦੇ 2-3 ਦਿਨਾਂ ਦੇ ਅੰਦਰ ਅੰਦਰ ਹੀ ਐਸਾ ਕੰਮ ਕਰਤਾ। ਆਹ ਦੇਖੋ ਪੂਰਾ ਬੰਨ ਜੋ ਹੈ ਬੰਨਿਆ ਜਾ ਰਿਹਾ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਸੁਨਿਆਲ, bold Punjab TV.